ਸਤਿ ਸ਼੍ਰੀ ਅਕਾਲ ਦੋਸਤੋ, ਟੀਅਰ ਗੈਸ ਤੋਂ ਬਚਣ ਦੇ ਲਈ ਕਿਸਾਨਾਂ ਵੱਲੋਂ ਕਾਰਗਰ ਤਰੀਕਾ ਅਮਲ 'ਚ ਲਿਆਂਦਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਬੋਰੀਆਂ ਨੂੰ ਪਾਣੀ ਦੇ ਨਾਲ ਗਿੱਲਾ ਕੀਤਾ ਜਾ ਰਿਹਾ ਤਾਂ ਕਿ ਜਦੋਂ ਟੀਅਰ ਗੈਸ ਚੱਲਦੀ ਹੈ ਤਾਂ ਉਸ ਤੇ ਸੁੱਟਿਆ ਜਾਵੇ ਤਾਂ ਕਿ ਉਸ ਦੀ ਗੈਸ ਅੱਗੇ ਨਾ ਫੈਲੇ। ਤਾਂ ਤਸਵੀਰ ਬਹੁਤ ਵਧੀਆ ਹੈ, ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਹਰ ਇੱਕ ਚੀਜ਼ ਜਿਹੜੀ ਆ ਦਿਖਾ ਰਹੇ ਹਾਂ ਤੁਹਾਨੂੰ। ਤਾਂ ਵੱਡੀ ਤਾਦਾਦ ਦੇ ਵਿੱਚ, ਭਾਰੀ ਤਾਦਾਦ ਦੇ ਵਿੱਚ ਬੋਰੀਆਂ ਨੇ ਜਿਹੜੀਆਂ ਉਹ ਇੱਥੇ ਲਿਆਂਦੀਆਂ ਜਾ ਰਹੀਆਂ ਨੇ ਤਾਂ ਕਿ ਜਿਹੜੇ ਕਿਸਾਨ ਨੇ ਉਹ ਟੀਅਰ ਗੈਸ ਤੋਂ ਬਚ ਸਕਣ, ਅੱਖਾਂ ਦੇ ਵਿੱਚ ਇਨਫੈਕਸ਼ਨ ਹੈ ਜਿਹੜਾ ਉਹ ਨਾ ਹੋਵੇ। ਇੱਥੇ ਬਸ ਨਹੀਂ ਹੁੰਦਾ, ਇੱਧਰ ਵੀ ਦੇਖੋ, ਤਾਂ ਤਸਵੀਰ ਦੇਖੋ, ਬੋਰੀਆਂ ਜਿਹੜੀਆਂ ਨੇ ਉਹ ਲਗਾਤਾਰ ਆ ਦੇਖੋ। ਤਾਂ ਤਸਵੀਰ ਦੇਖੋ, ਤਾਂ ਦੇਖੋ ਤਸਵੀਰ ਦੇਖੋ ਕਿਸ ਤਰ੍ਹਾਂ ਜਿਹੜੀ ਹੈ ਤਸਵੀਰਾਂ ਨੇ ਉਹ ਬੋਰੀਆਂ ਗਿੱਲੀਆਂ ਕੀਤੀਆਂ ਜਾ ਰਹੀਆਂ ਨੇ ਟੀਅਰ ਗੈਸ ਤੋਂ ਬਚਣ ਦੇ ਲਈ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ। ਵੱਡੀ ਤਾਦਾਦ, ਭਾਰੀ ਤਾਦਾਦ ਦੇ ਵਿੱਚ ਬੋਰੀਆਂ ਨੂੰ ਦੇਖੋ, ਬੋਰੀਆਂ ਦਾ ਇਸਤੇਮਾਲ ਦੇਖੋ ਕਿਸ ਤਰ੍ਹਾਂ ਕੀਤਾ ਜਾ ਰਿਹਾ।
ਉਹ ਲਾਉਂਦੇ ਡਰੋਨ ਨੂੰ। ਅੱਡੀ ਮੋਟੀ ਹੁੰਦੀ ਆ ਡੋਰਾਂ ਨਾਲ।
ਉਹਨੇ ਖਿਲਾਰ ਛੜਿਆ ਉੱਥੇ, ਹੁਣ ਇਹ ਦੌੜ ਜਾਣ ਪਹਿਲਾਂ ਵੇਖ ਕੇ।